ਆ ਜਿੱਥੇ ਆਪਾਂ ਖੜੇ ਆ, ਤੁਸੀਂ ਕੀ ਵੇਖਦੇ ਹੋਵੋਗੇ ਕਿ ਇਹ ਕਿਸੇ ਦੇ ਖੇਤ ਨੇ ਜਾਂ ਜੰਗਲ ਹੈ? ਆ ਤਸਵੀਰਾਂ ਜਿਹੜੀਆਂ ਤੁਹਾਨੂੰ ਵਿਖਾ ਰਹੇ ਆ, ਆ ਕਿਸੇ ਦਾ ਖੇਤ ਜਾਂ ਜੰਗਲ ਨਹੀਂ ਹੈ, ਇਹ ਪਿੰਡ ਦਾ ਛੱਪੜ ਆ। ਔਰ ਦੱਸ ਦਈਏ ਕਿ ਪੁਰਾਣਾ ਤਾਰਾਗੜ੍ਹ ਦਾ ਛੱਪੜ ਹੈ। ਔਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਸੜਕ ਦਾ ਕਿਨਾਰਾ ਬਣਾਇਆ ਹੋਇਆ, ਥੜੀਆਂ ਬਣਾਈਆਂ ਨੇ, ਲੇਕਿਨ ਕਿਸੇ ਯੋਧੇ ਸਰਪੰਚ ਦੇ ਵਿੱਚ ਇੰਨੀ ਹਿੰਮਤ ਨਹੀਂ ਪਈ ਕਿ ਆਪਣੇ ਛੱਪੜ ਦਾ ਵਿਕਾਸ ਕਰ ਦਈਏ, ਆਪਣੇ ਛੱਪੜ ਵਾਸਤੇ ਕੋਈ ਗ੍ਰਾਂਟ ਲੈ ਆਈਏ, ਕੋਈ ਇਸ ਦੀ ਸਫਾਈ ਕਰਵਾ ਦਈਏ। ਔਰ ਜੜੀ ਬੂਟੀ ਨਾਲ ਬਿਲਕੁਲ ਭਰਿਆ ਪਿਆ। ਔਰ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਛੱਪੜਾਂ ਦੇ ਇਹ ਹਾਲਾਤ ਨੇ, ਉਹ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਕਾਲ ਕਰ ਸਕਦਾ ਹੈ। ਔਰ ਅਸੀਂ ਇਹ ਭਵਿੱਖ ਜਿਹੜਾ ਉਹਨਾਂ ਦਾ, ਉਹਨਾਂ ਦੇ ਪਿੰਡ ਦੀਆਂ ਤਸਵੀਰਾਂ ਜਿਹੜੀਆਂ, ਉਹਨਾਂ ਦੇ ਪਿੰਡ ਦਾ ਭਵਿੱਖ ਹੈ, ਉਹ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਆਮ ਜਨਤਾ ਤੱਕ ਪਹੁੰਚਾਵਾਂਗੇ, ਸੁੱਤੀਆਂ ਸਰਕਾਰਾਂ ਤੱਕ ਪਹੁੰਚਾਵਾਂਗੇ, ਕਿਉਂਕਿ ਬਦਲਾਅ ਵਾਲੀ ਸਰਕਾਰ ਦਾ ਰੰਗ ਵਿਖਾ ਰਹੇ ਹਾਂ। ਪਿਛਲੀਆਂ ਨੇ ਕਿੰਨਾ ਕੰਮ ਕਰਿਆ ਸੀ ਔਰ ਇਸ ਵਾਰੀ ਨੇ ਕਿੰਨਾ ਕੰਮ ਕਰਿਆ, ਇਹਦੇ ਬਾਰੇ ਵੀ ਜਾਣਕਾਰੀ ਜਿਹੜੀ ਆ।